ਜੇਕਰ ਤੁਸੀਂ ਆਹ ਪੰਜ ਗੱਲਾਂ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲਓਗੇ ਜਾਂ ਇਹਨਾਂ ਗੱਲਾਂ ਨੂੰ ਸਮਝ ਲਓਗੇ, ਤਾਂ ਤੁਹਾਡੀ ਜ਼ਿੰਦਗੀ ਬਹੁਤ ਹੀ ਆਸਾਨ ਤੇ ਬਹੁਤ ਹੀ ਸੁਖਾਲੀ ਹੋ ਜਾਊਗੀ। ਸੋ ਬਿਨਾਂ ਦੇਰੀ ਦੇ ਆਪਾਂ ਸ਼ੁਰੂਆਤ ਕਰ ਦਿੰਦੇ ਹਾਂ। ਸਭ ਤੋਂ ਪਹਿਲਾ ਲਾ, ਵਿਲਸਨ ਲਾ। ਇਹ ਕਹਿੰਦਾ ਵਾ, "If you prioritize knowledge and talent, money will always come." ਯਾਨੀ ਕਿ ਜਦੋਂ ਤੁਸੀਂ ਆਪਣੇ ਟੈਲੈਂਟ ਨੂੰ ਤੇ ਆਪਣੀ ਨੌਲੇਜ ਨੂੰ ਪਹਿਲਾਂ ਰੱਖਣ ਲੱਗ ਗਏ ਨਾ ਪੈਸੇ ਨਾਲੋਂ, ਤਾਂ ਮਨੀ ਜਿਹੜੀ ਪੈਸਾ ਵਾ, ਉਹ ਸਾਰੀ ਉਮਰ ਆਉਂਦਾ ਰਹੂਗਾ ਤੇ ਬਹੁਤ ਹੀ ਵੱਡੀ ਮਾਤਰਾ ਦੇ ਵਿੱਚ ਆਉਂਦਾ ਰਹੂਗਾ। ਕਿਉਂਕਿ ਅਕਸਰ ਆਪਣੇ ਲੋਕਾਂ ਨੂੰ ਕੀ ਚਾਹੀਦਾ ਵਾ ਕਿ ਆਪਾਂ ਪਹਿਲੇ ਮੰਥ ਜੌਬ ਤੇ ਲੱਗ ਗਏ, ਪਹਿਲੇ ਮੰਥ ਕਿਤੇ ਕੰਮ ਲੱਗ ਗਏ ਸਿੱਖਣ ਜਾਂ ਕਰਨਾ, ਆਪਾਂ ਨੂੰ ਫਸਟ ਮੰਥ ਦੇ ਵਿੱਚ ਹੀ ਪੈਸੇ ਚਾਹੀਦੇ ਨੇ, ਚਾਹੇ ਘੱਟ ਮਿਲਣ ਪਰ ਚਾਹੀਦੇ ਹੀ ਚਾਹੀਦੇ ਨੇ। ਮੈਂ ਤੁਹਾਨੂੰ ਆਪ ਦੀ ਪਰਸਨਲ ਜ਼ਿੰਦਗੀ ਵੀ ਦੱਸ ਦਿੰਦਾ ਮੇਰੇ ਨਾਲ ਕੀ ਹੋਇਆ। ਮੈਂ ਜਦੋਂ ਆਹ ਵੀਡੀਓ ਨੂੰ ਵਾਇਰਲ ਕਰਨ ਦੇ ਤਰੀਕੇ ਜਾਂ ਵੈਬਸਾਈਟ ਦੀ ਡਿਜ਼ਾਈਨਿੰਗ ਜਾਂ ਐਸ ਈ ਓ ਵਗੈਰਾ, ਰੈਂਕਿੰਗ ਕਰਨਾ ਜਾਂ ਇੰਗਲਿਸ਼ ਵਗੈਰਾ ਸਿੱਖਣਾ ਜਾਂ ਵੀਡੀਓ ਐਡੀਟਿੰਗ ਸਿੱਖਣਾ, ਜਿ ਜਿੰਨਾਂ ਸਾਰੀਆਂ ਚੀਜ਼ਾਂ ਦੇ ਸਿਰ 'ਤੇ ਮੈਂ ਅੱਜ ਰੋਟੀ ਖਾ ਰਿਹਾ ਵਾਂ, ਪੈਸੇ ਕਮਾ ਰਿਹਾ ਵਾਂ, ਤਾਂ ਮੈਂ ਸ਼ੁਰੂਆਤ ਕੀਤੀ ਸੀ ਦੋ ਹਜ਼ਾਰ ਅਠਾਰਾਂ ਦੇ ਵਿੱਚ। ਉਦੋਂ ਮੈਨੂੰ ਪਹਿਲੇ ਅੱਠ ਮਹੀਨਿਆਂ ਤੱਕ ਸਿਰਫ ਹਰ ਮਹੀਨੇ ਪੰਜ ਛੇ ਸੌ ਰੁਪਇਆ ਬਣਦਾ ਹੁੰਦਾ ਸੀ। ਪਰ ਮੇਰਾ ਜ਼ਿਆਦਾ ਧਿਆਨ ਕਿਸ ਚੀਜ਼ 'ਚ ਹੁੰਦਾ ਸੀ ਕਿ ਮੈਂ ਵੱਧ ਤੋਂ ਵੱਧ ਚੀਜ਼ ਨੂੰ ਸਿੱਖਾਂ। ਮੈਨੂੰ ਪੈਸੇ ਦਾ ਬੜਾ ਲਾਲਚ ਨਹੀਂ ਸੀ ਪਹਿਲਾਂ, ਮੈਨੂੰ ਇੱਦਾਂ ਸੀ ਵੀ ਮੈਂ ਨੌਲੇਜ ਨੂੰ ਗੇਨ ਕਰਾਂ। ਸੋ ਮੈਂ ਸਿੱਖਦਾ ਰਿਹਾ, ਵੀਡੀਓ ਐਡੀਟਿੰਗ ਸਿੱਖੀ, YouTube ਵਗੈਰਾ ਦਾ ਸਿੱਖਿਆ, Facebook ਵਗੈਰਾ ਦਾ ਸਿੱਖਿਆ, ਵੈਬਸਾਈਟ ਡਿਜ਼ਾਈਨ ਸਿੱਖਿਆ, ਗ੍ਰਾਫਿਕ ਡਿਜ਼ਾਈਨਿੰਗ ਸਿੱਖੀ, ਹੈ ਨਾ, ਸਾਰਾ ਕੁਝ ਸਿੱਖਿਆ। ਤੇ ਪਹਿਲੇ ਅੱਠ ਮੰਥ ਤੱਕ ਮੈਨੂੰ ਸਿਰਫ ਮਹੀਨੇ ਦਾ ਛੇ ਸੌ, ਪੰਜ ਸੌ, ਚਾਰ ਸੌ, ਉਹ ਵੀ ਮੇਰੇ ਨਾਲ ਦੇ ਕੁਝ ਹੁੰਦੇ ਸੀਗੇ ਜਿਨ੍ਹਾਂ ਨਾਲ ਕੰਮ ਕਰਦਾ ਸੀ, ਉਹ ਵੀ ਮੈਨੂੰ ਤਰਸ ਵਜੋਂ ਦੇ ਦਿੰਦੇ ਸੀਗੇ ਕਿ ਚੱਲ ਤੂੰ ਆਉਣਾ ਵਾ, ਤੂੰ ਤੇਲ ਪਵਾ ਲਾ ਆਪਦੇ ਬਾਈਕ ਦੇ ਵਿੱਚ। ਸੋ ਇਹ ਗੱਲਾਂ ਥੋੜ੍ਹੀ ਆਊਟ ਆਫ ਉਹ ਚਲੇ ਜਾਂਦੀਆਂ ਨੇ, ਪਰ ਮੈਂ ਤੁਹਾਨੂੰ ਦੱਸਦਾ, ਮੈਂ ਵੀ ਆਪਣੇ ਪਹਿਲੇ ਅੱਠ ਨੌ ਮਹੀਨੇ ਸਿੱਖਣ 'ਚ ਹੀ ਲਾਏ ਆ। ਜੇ ਮੈਂ ਚਾਹੁੰਦਾ ਤਾਂ ਪਹਿਲੇ ਮਹੀਨੇ ਕਿਤੇ ਸਿਕਿਉਰਿਟੀ ਗਾਰਡ ਜਾਂ ਕੁਛ ਵੀ ਕੋਈ ਜੋਬ ਕਰਕੇ, ਹੈ ਨਾ, ਅੱਠ ਦਸ ਹਜ਼ਾਰ ਕਮਾ ਸਕਦਾ ਸੀ, ਲੇਕਿਨ ਮੈਂ ਅੱਜ ਤੱਕ ਉਸੀ ਜੋਬ 'ਤੇ ਰਹਿਣਾ ਸੀਗਾ। ਸੋ ਆਪਾਂ ਅਗਲੇ ਲਾਅ ਵੱਲ ਚੱਲਦੇ ਹਾਂ। ਅਗਲਾ ਲਾਅ ਆ Kidlin law. If you can write the problem down clearly, then the matter is half solved. ਇੱਥੇ ਇਹ ਲਾਅ ਕਹਿੰਦਾ ਵਾ ਕਿ ਜੇਕਰ ਤੁਹਾਡੀ ਕੋਈ ਪ੍ਰੋਬਲਮ ਤੁਹਾਨੂੰ ਫੇਸ ਕਰਨੀ ਪੈ ਰਹੀ ਆ, ਜੇ ਤੁਸੀਂ ਉਹਨੂੰ ਕਲੀਅਰਲੀ ਇੱਕ ਪੇਜ ਤੇ ਲਿਖ ਦੋਗੇ ਨਾ, ਤਾਂ ਉਹ ਜਿਹੜਾ ਮੈਟਰ ਆ, ਪ੍ਰੋਬਲਮ ਆ, ਉਹ ਅੱਧੀ ਸੋਲਵ ਹੋ ਜਾਂਦੀ ਹੈ। ਫੋਰ ਐਗਜ਼ਾਮਪਲ ਤੁਹਾਨੂੰ ਮੈਂ ਦੱਸਦਾ, ਤੁਸੀਂ ਕਿਤੇ ਵੀ ਕੁਝ ਪਲਾਨ ਕਰ ਰਹੇ ਹੋ, ਤੁਸੀਂ ਜਾਣਾ ਵਾ ਕਿਤੇ ਟ੍ਰਿਪ ਤੇ ਜਾਣਾ ਵਾ, ਠੀਕ ਆ, ਤੁਹਾਨੂੰ ਪਹਿਲਾਂ ਨੋਟਿਸ ਉਹਨੂੰ ਦੇਖ ਲਓਗੇ ਕਿ ਹਾਂ ਵੀ ਮੈਨੂੰ ਸਾਨੂੰ ਇੱਥੇ ਆਹ ਚੀਜ਼ ਦੇ ਵਿੱਚ ਬੱਸ ਇੱਥੋਂ ਲੈਣੀ ਆ, ਇੱਥੋਂ ਲੈਣੀ ਆ, ਇੰਨੇ ਵਜੇ ਬੱਸ ਜਾਂਦੀ ਆ, ਆਹ ਚੀਜ਼ ਇੱਦਾਂ, ਅਤੇ ਇੱਥੇ ਆਪਾਂ ਖਾ ਸਕਦੇ ਹਾਂ, ਇੱਥੇ ਆਪਾਂ ਰਹਿ ਸਕਦੇ ਹਾਂ। ਉਹ ਸਾਰਾ ਤੁਹਾਡਾ ਲਿਖਿਆ ਹੋਊਗਾ ਨਾ, ਤਾਂ ਤੁਹਾਡੀਆਂ ਅੱਧੀਆਂ ਪ੍ਰੋਬਲਮਾਂ ਸੋਲਵ ਹੋ ਜਾਣਗੀਆਂ। ਤੁਹਾਨੂੰ ਪਤਾ ਹੋਊਗੀ ਇੱਥੇ ਮੈਨੂੰ ਇੱਦਾਂ ਹੋਊਗਾ, ਇੱਥੇ ਇੱਦਾਂ ਹੋਊਗਾ, ਅਤੇ ਤੁਸੀਂ ਉਸ ਦਾ ਸੋਲਿਊਸ਼ਨ ਪਹਿਲਾਂ ਹੀ ਲੱਭ ਕੇ ਰੱਖੋਗੇ। ਫਿਰ ਆਪਾਂ ਚੱਲਦੇ ਹਾਂ ਮਰਫੀ ਲਾਅ ਵੱਲ। ਇਹ ਲਾਅ ਕਹਿੰਦਾ ਵਾ, "Anything that can go wrong will go wrong." ਮਤਲਬ ਕਿ ਜੋ ਵੀ ਦੁਨੀਆ ਦੇ ਵਿੱਚ ਹੁੰਦਾ ਵਾ, ਚਲੋ ਮੈਂ ਆਸਾਨ ਭਾਸ਼ਾ ਦੱਸਦਾ ਕਿ ਦੁਨੀਆ ਦੇ ਵਿੱਚ ਕੁਝ ਵੀ ਗਲਤ ਨਹੀਂ ਹੁੰਦਾ, ਜੋ ਵੀ ਹੁੰਦਾ ਵਾ ਉਹਨੇ ਹੋਣਾ ਹੀ ਹੁੰਦਾ ਵਾ।
ਮੈਂ ਐਕਸਪਲੇਨ ਕਰ ਦਿੰਦਾ। ਆਪਾਂ ਕਿਤੇ ਕਾਰ ਦੇ ਵਿੱਚ ਜਾ ਰਹੇ ਹਾਂ, ਪਰ ਆਪਾਂ ਸੋਚਾਂਗੇ ਕਿ ਯਾਰ ਜੋ ਹੋਣਾ ਉਹ ਤਾਂ ਹੋ ਹੀ ਜਾਣਾ, ਆਪਾਂ ਕਿਉਂ ਹੈਂਡਲ ਮੋੜੀਏ, ਮੂਹਰੇ 'ਚ ਗੱਡੀ ਆ ਜੇ, ਟਰੱਕ ਆ ਜੇ, ਆਪਾਂ ਕਿਉਂ ਮੋੜੀਏ, ਜੋ ਹੋਣਾ ਹੋ ਹੀ ਜਾਣਾ। ਗੱਲ ਇੱਦਾਂ ਨਹੀਂ ਆ। ਪਰ ਜੇਕਰ ਆਪਾਂ ਕਹੀਏ ਕਿ ਹਾਂ ਯਾਰ ਅੱਜ ਮੈਂ ਗੱਡੀ ਲੈ ਕੇ ਜਾ ਰਿਹਾ ਵਾਂ, ਰਸਤੇ ਦੇ ਵਿੱਚ ਕੁਝ ਹੋ ਨਾ ਜਾਵੇ, ਵੀ ਮੈਂ ਤਾਂ ਇੱਦਾਂ ਸੇਫਟੀ ਨਾਲ ਚਲਾਉਣਾ, ਆਪਣੇ ਵੱਲੋਂ ਤੁਸੀਂ ਹੰਡਰਡ ਪਰਸੈਂਟ ਦੇਣਾ, ਆਪਦੀ ਸੇਫਟੀ ਰੱਖਣੀ ਆ, ਜਾਂ ਹੋਰ ਵੀ ਆਪਣੇ ਫਿਊਚਰ ਦੇ ਵਿੱਚ ਸਾਰੇ ਕੰਮ ਕਰਨੇ ਨੇ, ਸਾਰੀ ਚੀਜ਼ਾਂ ਨੂੰ ਪੂਰੀ ਹੰਡਰਡ ਪਰਸੈਂਟ ਆਪਦਾ ਉਸ ਦੇ ਵਿੱਚ ਦੇਣਾ ਵਾ। ਲੇਕਿਨ ਫਿਰ ਵੀ ਜੇਕਰ ਕੁਝ ਗਲਤ ਹੁੰਦਾ ਵਾ ਤਾਂ ਸਮਝ ਲਿਓ ਕਿ ਉਹਨੇ ਹੋਣਾ ਹੀ ਸੀ, ਉਹ ਗਲਤ ਨਹੀਂ ਆ। ਉਹਨੇ ਵੀ ਤੁਹਾਨੂੰ ਕਿਸੇ ਹੋਰ ਡਾਇਰੈਕਸ਼ਨ ਵੱਲ ਪਾਉਣਾ ਸੀ, ਜੋ ਕਿ ਤੁਹਾਡੇ ਫਿਊਚਰ ਵਿੱਚ ਉਸਨੇ ਹੈਲਪ ਕਰਨਾ ਸੀ ਅੱਗੇ ਜਾ ਕੇ। ਕਈ ਵਾਰ ਆਪਣਾ ਬਹੁਤ ਸਾਰੇ ਲੋਕਾਂ ਤੋਂ ਆਪਣਾ ਸਾਥ ਟੁੱਟ ਜਾਂਦਾ ਵਾ, ਪਰ ਆਪਾਂ ਨੂੰ ਉਹ ਚੀਜ਼ ਐਜ਼ ਅ ਪੋਜ਼ੀਟਿਵ ਹੀ ਲੈਣੀ ਚਾਹੀਦੀ ਹੈ ਕਿ ਹਾਂ ਵੀ ਉਹ ਬੰਦਾ ਮੈਨੂੰ ਕੱਲ੍ਹ ਨੂੰ ਜਾ ਕੇ ਖਰਾਬ ਕਰ ਸਕਦਾ ਸੀ, ਇਸ ਕਰਕੇ ਆਪਣਾ ਸਾਥ ਅੱਜ ਹੀ ਖਤਮ ਹੋ ਰਿਹਾ ਵਾ। ਆਪਾਂ ਅਗਲੇ ਲਾਅ ਵੱਲ ਚੱਲਦੇ ਹਾਂ, Falkland's law: Postpone decision making and don't think about it if it's not needed right now. ਇਹ ਲਾਅ ਕਹਿੰਦਾ ਵਾ ਕਿ ਡਿਸੀਜਨ ਜੇਕਰ ਤੁਹਾਨੂੰ ਹਜੇ ਜ਼ਰੂਰਤ ਨਹੀਂ ਆ ਬਣਾਉਣ ਦੀ, ਤਾਂ ਨਾ ਹੀ ਉਹਨਾਂ ਬਾਰੇ ਸੋਚੋ ਤੇ ਨਾ ਹੀ ਡਿਸੀਜਨ ਕੋਈ ਲਵੋ। ਫੋਰ ਐਗਜ਼ਾਮਪਲ, ਇੱਥੇ ਮੈਂ ਵੀ ਤੁਹਾਨੂੰ ਸਮਝਾ ਦਿੰਦਾ। ਮੈਨੂੰ ਬਹੁਤ ਸਾਰੇ ਲੋਕ, ਮੇਰੇ ਰਿਸ਼ਤੇਦਾਰ ਵੀ ਕਹਿੰਦੇ ਨੇ ਕਿ ਯਾਰ ਵਿਆਹ ਬਾਰੇ ਕੀ ਸੋਚਿਆ? ਪਰ ਮੈਂ ਇੱਕੋ ਜਵਾਬ ਦਿੰਦਾ ਕਿ ਹਜੇ ਵਿਆਹ ਕਰਵਾਉਣੇ ਨੇ ਤਿੰਨ ਚਾਰ ਸਾਲ, ਫਿਲਹਾਲ ਉਹਦੇ ਬਾਰੇ ਕਿਉਂ ਸੋਚਣਾ, ਆਪਣੇ ਕਰੀਅਰ ਤੇ ਧਿਆਨ ਦੇ ਰਿਹਾ ਨਾ। ਤੇ ਉਦੋਂ ਤੱਕ ਇੱਦਾਂ ਹੀ ਆ, ਤੁਸੀਂ ਕੋਈ ਡਿਸੀਜਨ ਹਜੇ ਤੁਹਾਨੂੰ ਜ਼ਰੂਰਤ ਨਹੀਂ ਹੈ ਬਣਾਉਣ ਦੀ, ਤਾਂ ਕੋਈ ਡਿਸੀਜਨ ਲੋੜ ਨਹੀਂ, ਛੱਡ ਦਿਓ, ਪੋਸਟਪੋਨ ਕਰ ਦਿਓ। ਕਿਉਂਕਿ ਜਦੋਂ ਤੁਸੀਂ ਉਸ ਚੀਜ਼ ਨੂੰ ਪੋਸਟਪੋਨ ਕਰਦੇ ਹੋ ਨਾ, ਤਾਂ ਉਸ ਚੀਜ਼ ਦੇ ਬਾਰੇ ਤੁਹਾਨੂੰ ਹੋਰ ਇਨਫੋਰਮੇਸ਼ਨ, ਨੌਲੇਜ ਗੇਨ ਕਰਨ ਦਾ ਟਾਈਮ ਮਿਲ ਜਾਂਦਾ ਤੇ ਉਹ ਇਨਫੋਰਮੇਸ਼ਨ ਦੇ ਸਿਰ ਤੇ ਤੁਸੀਂ ਇੱਕ ਵਧੀਆ ਡਿਸੀਜਨ ਲੈ ਸਕਦੇ ਹੋ ਬਾਅਦ ਦੇ ਵਿੱਚ। ਸਮਝ ਆਈ ਗੱਲ? ਹੁਣ ਆਪਾਂ ਚੱਲਦੇ ਹਾਂ ਅਗਲੇ ਲਾਅ ਦੇ ਵੱਲ, Gilbert's law: The biggest problem with the job is that no one tells you what to do. ਇਹ ਲਾਅ ਕਹਿੰਦਾ ਵਾ ਕਿ ਜੌਬ ਦੀ ਜਿਹੜੀ ਬਿਗੇਸਟ ਪ੍ਰੋਬਲਮ ਕੀ ਆ, ਜਿਹੜੀ ਸਭ ਤੋਂ ਵੱਡੀ ਡਰਾਬੈਕ ਕੀ ਆ, ਕਿ ਉੱਥੇ ਕੋਈ ਵੀ ਨਹੀਂ ਦੱਸਦਾ ਤੁਹਾਨੂੰ ਕਿ ਜੋ ਵੀ ਕੰਮ ਕਰਨਾ ਉਹ ਕਿੱਦਾਂ ਕਰਨਾ ਵਾ। ਬਸ ਉਹਨਾਂ ਨੂੰ ਐਂਡ ਆਫ ਦਾ ਡੇ ਆਪਦਾ ਕੰਮ ਪੂਰਾ ਚਾਹੀਦਾ ਵਾ। ਇਹ ਚੀਜ਼ ਇੱਥੇ ਇਕੱਲੀ ਜੌਬ ਤੱਕ ਨਹੀਂ ਸੀਮਿਤ ਰਹਿੰਦੀ, ਅਸਲ ਜ਼ਿੰਦਗੀ ਦੇ ਵਿੱਚ ਵੀ ਲਾਗੂ ਹੁੰਦੀ ਆ। ਕੋਈ ਵੀ ਆਪਾਂ ਨੂੰ ਜ਼ਿੰਦਗੀ ਦੇ ਵਿੱਚ ਆ ਕੇ ਖੁਦ ਨਹੀਂ ਦੱਸੂਗਾ ਕਿ ਤੁਸੀਂ ਇੱਦਾਂ ਕਰੋ ਜਾਂ ਉੱਦਾਂ ਕਰੋ, ਤੁਹਾਨੂੰ ਇੱਧਰ ਫਾਇਦਾ ਹੋਊਗਾ, ਇਹ ਚੀਜ਼ ਨੂੰ ਇੱਦਾਂ ਸਿੱਖੋ। ਤੁਹਾਨੂੰ ਬਹੁਤ ਸਾਰੇ ਯੂਟਿਊਬਰ ਜਾਂ ਫੇਸਬੁੱਕ ਵਾਲੇ ਤੁਹਾਨੂੰ ਗਿਆਨ ਦਿੰਦੇ ਨੇ, ਜਿਵੇਂ ਮੈਂ ਇੱਥੇ ਦੇ ਰਿਹਾ ਵਾਂ, ਤੇ ਇਹਦੇ ਵਿੱਚ ਉਹਨਾਂ ਦਾ ਵੀ ਕੋਈ ਨਾ ਕੋਈ ਫਾਇਦਾ ਹੁੰਦਾ ਵਾ। ਉਹਨਾਂ ਨੇ ਆਪਦੀ ਵੀਡੀਓ ਮੋਨੀਟਾਈਜ਼ ਕਰਵਾ ਕੇ ਅਰਨਿੰਗ ਕਰਨੀ ਹੁੰਦੀ ਆ। ਇੱਕ ਇੱਕ ਵੈਲਿਊ ਐਕਸਚੇਂਜ ਹੋ ਰਹੀ ਆ। ਉੱਧਰੋਂ ਉਹ ਇੱਕ ਤੁਹਾਨੂੰ ਨੌਲੇਜ ਦੇ ਰਹੇ ਨੇ ਤੇ ਬਦਲੇ ਦੇ ਵਿੱਚ ਉਹ ਫੇਸਬੁੱਕ ਜਾਂ YouTube ਉਹਨਾਂ ਨੂੰ ਪੈਸੇ ਦੇ ਰਹੀ ਆ ਤੇ ਤੁਹਾਨੂੰ ਨੌਲੇਜ ਮਿਲ ਰਹੀ ਆ। ਤੁਸੀਂ ਸੋਚੋਗੇ ਮੇਰੇ ਵੱਲੋਂ ਕੀ ਜਾ ਰਿਹਾ ਵਾ? ਤੁਹਾਡੇ ਵੱਲੋਂ ਤੁਹਾਡਾ ਟਾਈਮ ਜਾ ਰਿਹਾ ਵਾ। Time is money. ਤੇ ਤੁਸੀਂ ਇਸ ਵੀਡੀਓ ਨੂੰ ਬਿਲਕੁਲ ਐਂਡ ਤੱਕ ਦੇਖ ਰਹੇ ਹੋ ਤੇ ਤੁਸੀਂ ਆਪਣਾ ਕੀਮਤੀ ਮਨੀ ਇੱਕ ਚੰਗੀ ਜਗ੍ਹਾ ਤੇ ਖਰਚ ਰਹੇ ਹੋ ਤੇ ਤੁਹਾਨੂੰ ਇਹ ਚੀਜ਼ ਅੱਗੇ ਫਾਇਦੇ ਵੀ ਦੇਣਗੀ। ਸੋ ਟੂ ਬੀ ਓਨੈਸਟ, ਮੈਨੂੰ ਇਸ ਵੀਡੀਓ ਤੋਂ ਅਰਨਿੰਗ ਹੋਊਗੀ। ਮੈਂ ਆਪਦੀ ਨੌਲੇਜ ਤੁਹਾਨੂੰ ਦੇਤੀ, ਮੈਨੂੰ ਫੇਸਬੁੱਕ ਨੇ ਪੈਸੇ ਦਿੱਤੇ, ਤੁਸੀਂ ਆਪਦਾ ਟਾਈਮ ਦਿੱਤਾ ਤੇ ਤੁਹਾਨੂੰ ਬਦਲੇ 'ਚ ਨੌਲੇਜ ਮਿਲ ਗਈ। ਹਮੇਸ਼ਾ ਐਕਸਚੇਂਜ ਹੁੰਦਾ ਵਾ, ਕੋਈ ਵੀ ਬਿਨਾਂ ਸਵਾਰਥ ਤੋਂ ਤੁਹਾਡੇ ਲਈ ਕੁਝ ਵੀ ਨਹੀਂ ਕਰਦਾ। ਸੋ ਇੱਥੇ ਹੀ ਆਪਣੀ ਇਹ ਵੀਡੀਓ ਖਤਮ ਵੀ ਹੁੰਦੀ ਹੈ। ਤੇ ਤੁਹਾਨੂੰ ਇੱਕ ਗੱਲ ਇਹ ਵੀ ਦੱਸ ਦਿੰਦਾ, ਜਦੋਂ ਇਹ ਬੰਦੇ ਜੰਮੇ ਵੀ ਨਹੀਂ ਸੀ ਨਾ, ਤਾਂ ਉਦੋਂ ਇਹ ਗੱਲਾਂ ਆਪਣੀ ਬਾਣੀ ਦੇ ਵਿੱਚ ਲਿਖੀਆਂ ਹੋਈਆਂ ਸਨ। ਪਰ ਆਪਣੇ ਲੋਕਾਂ ਦੀ ਫਿਤਰਤ ਕੀ ਆ? ਜਿਹੜੀ ਚੀਜ਼ ਇੰਗਲਿਸ਼ 'ਚ ਬੋਲਤੀ ਉਹ ਹਮੇਸ਼ਾ ਸਹੀ ਆ। ਜਿਹੜੇ ਘਰਦਿਆਂ ਨੇ ਮੂਹਰੇ ਆਪਾਂ ਮਾੜੀ ਜਿਹੀ ਇੰਗਲਿਸ਼ ਬੋਲਤੀ, ਚਾਹੇ ਉਹਨਾਂ ਨੂੰ ਸਮਝ ਵੀ ਨਾ ਲੱਗੀ ਹੋਵੇ, ਉਹ ਗੱਲ ਸਹੀ ਆ, ਉਹ ਮੁੰਡਾ ਇੰਟੈਲੀਜੈਂਟ ਆ। ਸੋ ਇੱਦਾਂ ਹੀ ਆਪਣੀ ਬਾਣੀ ਦੇ ਵਿੱਚ ਇਹ ਗੱਲਾਂ ਆਲਰੇਡੀ ਹੈਗੀਆਂ ਨੇ, ਜੇਕਰ ਤੁਸੀਂ ਬਾਣੀ ਪੜ੍ਹੋ ਤਾਂ ਤੁਹਾਨੂੰ ਸਮਝ ਆ ਜਾਣਗੀਆਂ। ਪਰ ਹੁਣ ਇਸ ਟਾਈਮ ਵਰਲਡ ਲੈਵਲ ਦੇ ਉੱਪਰ ਇਹਨਾਂ ਗੱਲਾਂ ਨੂੰ ਇਸ ਇੱਕ ਲਾਅ ਬਣਾ ਕੇ ਪੇਸ਼ ਕੀਤਾ ਜਾ ਰਿਹਾ, ਪਰ ਇਸ ਤੋਂ ਕਈ ਗੁਣਾ ਜ਼ਿਆਦਾ ਵਧੀਆ ਗੱਲਾਂ, ਉੱਤੇ ਦੀਆਂ ਗੱਲਾਂ ਆਪਣੀ ਬਾਣੀ ਦੇ ਵਿੱਚ ਹੈਗੀਆਂ ਨੇ। ਤੇ ਮੇਰਾ ਮਕਸਦ ਇੰਨਾ ਕੁ ਸੀ ਕਿ ਥੋੜ੍ਹਾ ਜਿਹਾ ਮਾਡਰਨ ਤਰੀਕੇ ਨਾਲ ਤੁਹਾਨੂੰ ਸਮਝਾ ਕੇ ਥੋੜ੍ਹਾ ਜਿਹਾ ਸਿੱਧੇ ਰਾਹ ਪਾ ਦਿੱਤਾ ਜਾਵੇ। ਤੇ ਵੀਡੀਓ ਚੰਗੀ ਲੱਗੀ ਜੀ ਤਾਂ ਸਪੋਰਟ ਤੇ ਸ਼ੇਅਰ ਕਰ ਦਿਓ, ਆਪਣਾ ਫਰਜ਼ ਸਮਝ ਕੇ। ਬਾਕੀ ਧੰਨਵਾਦ ਜੀ।